ਅੱਜ ਅਸੀਂ ਇੱਥੇ ਸ਼ੰਭੂ ਤੋਂ ਲਗਭਗ ਕਹਿ ਲਓ ਵੀ 10 ਕਿਲੋਮੀਟਰ 12 ਪਿੱਛੇ ਹੋਵਾਂਗੇ, ਰਾਜਪੁਰੇ ਤੋਂ ਥੋੜਾ ਅੱਗੇ, ਜਿੱਥੇ ਸਾਡਾ ਜਿਹੜਾ ਕਾਫਲਾ ਖੜਾ ਵਾ, ਉੱਥੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜਿਹੜਾ ਆਪਣਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਨੂੰ ਮਜ਼ਬੂਤ ਤੇ ਤੇਜ਼ ਕੀਤਾ ਜਾਣਾ ਵਾ, ਉਹਦੇ ਵਾਸਤੇ ਮੋਰਚਿਆਂ ਦੇ ਉੱਤੇ ਜਿਹੜੀ ਆ ਕਿਸਾਨਾਂ ਦੀ ਗਿਣਤੀ ਵਧਾਉਣੀ ਹੈਗੀ ਆ। ਤਾਂ ਉਸੇ ਲੜੀ ਤਹਿਤ ਕੱਲ ਅਸੀਂ ਬਿਆਸ ਇਕੱਠੇ ਹੋਏ ਸੀਗੇ, ਅੱਜ ਸਵੇਰ ਚਾਲੇ ਪਏ ਆ, ਫਿਰ ਅਗਲੇ ਬੰਨੇ ਫਗਵਾੜਾ ਖੜੇ ਆ, ਉੱਥੇ ਲੰਗਰ ਸੀਗਾ, ਉਦੋਂ ਬਾਅਦ ਫਿਰ ਲੁਧਿਆਣਾ, ਫਿਰ ਆ ਹੁਣ ਕਾਫਲਾ ਸਾਡਾ ਲਗਭਗ ਜਦੋਂ ਅਸੀਂ ਪੀਸੀ ਕਰ ਰਹੇ ਪਹੁੰਚ ਹੀ ਰਿਹਾ, ਮਗਰ ਟਰਾਲੀਆਂ ਲਗਾਤਾਰ ਆ ਰਹੀਆਂ। ਔਰ ਹੁਣ ਇਹ ਕਾਫਲਾ ਪ੍ਰੈਸ ਨੂੰ ਵੀ ਅਪੀਲ ਕੀਤੀ ਜਾਊਗੀ ਕਿ ਇਸ ਤਰੀਕੇ ਨਾਲ ਸ਼ੰਭੂ ਤੇ ਜਾਊਗਾ। ਤੇ ਜਿੱਡਾ ਵੱਡਾ ਕਾਫਲਾ ਅਸੀਂ ਦਾਅਵੇ ਕਰੀਏ, ਹਮੇਸ਼ਾ ਹੁੰਦਾ ਵੀ ਕਿਸਾਨ ਆਗੂ ਵੱਡੇ ਦਾਅਵੇ ਕਰਦੇ ਆ, ਜਦੋਂ ਪ੍ਰੈਸ ਆਪ ਦਿਖਾ ਲੂਗੀ ਕਾਫਲਾ ਜਾਂਦਾ, ਠੀਕ ਹੈ ਜੀ, ਉਹ ਨਜ਼ਰ ਆਊਗਾ। ਤੋ ਅੱਜ ਇੱਥੇ ਹੋਰ ਸਾਥੀ ਜਿਵੇਂ ਆਪਣਾ ਬੀਕੇਯੂ ਸ਼ਹੀਦ ਭਗਤ ਦਾ ਗੱਡੀਆਂ ਦਾ ਕਾਫਲਾ ਵੀ ਆ, ਆਪਣਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਦਿਲਬਾਗ ਸਿੰਘ ਜੀ, ਉਹਨਾਂ ਦੇ ਸਾਥੀ ਵੀ ਹੈਗੇ ਆ, ਮਨਜੀਤ ਸਿੰਘ ਜੀ ਰਾਏ, ਉਹਨਾਂ ਦੇ ਵੀ ਕਿਸਾਨ ਮਜ਼ਦੂਰ ਇੱਥੇ ਪਹੁੰਚੇ ਹੈਗੇ ਆ। ਔਰ ਉਹਦੇ ਵਿੱਚ ਜੋ ਅਸੀਂ ਸਮਝ ਰਹੇ ਹਾਂ ਵੀ ਲਗਭਗ ਜੋ ਅਸੀਂ ਮੈਸੇਜ ਕਨਵੇ ਕੀਤਾ ਸਰਕਾਰ ਨੂੰ, ਇੱਕ ਸਾਲ ਪਹਿਲੋਂ ਵੀ ਸ਼ੰਭੂ ਤੇ ਐਵੇਂ ਆਏ ਸੀ, ਦਿਨ ਥੋੜੇ ਬਚ ਗਏ, ਅਸੀਂ ਉੱਥੋਂ ਤੁਰੇ ਸੀਗੇ। ਔਰ ਅਸੀਂ ਮੋਦੀ ਸਰਕਾਰ ਨੂੰ ਇਹ ਸੰਦੇਸ਼ ਦੇ ਰਹੇ ਹਾਂ, ਵਾਕਿਓ ਜੇ ਦੇਸ਼ ਵਿੱਚ ਕੋਈ ਜਮਹੂਰੀਅਤ ਆ, ਕੋਈ ਡੈਮੋਕ੍ਰੇਸੀ ਆ, ਤਾਂ ਐਡੇ ਵੱਡੇ ਅੰਦੋਲਨ ਜਿਹੜਾ ਪੰਜਾਬ ਬੰਦ ਆ ਔਰ 26 ਜਨਵਰੀ ਦਾ, 26 ਜਨਵਰੀ ਨੂੰ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਕੀਤਾ ਔਰ ਲਗਭਗ 15, 16, 17 ਸੂਬਿਆਂ ਤੱਕ ਪ੍ਰੋਗਰਾਮ ਹੋਣ ਦੀਆਂ ਖਬਰਾਂ ਨੇ। ਔਰ ਇਹ ਉਹ ਡਬਲ ਇੰਜਨ ਵਾਲੀਆਂ ਸਰਕਾਰਾਂ ਦੇ ਵਿੱਚ ਨੇ। ਜੇ ਵਾਕਿਆ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਮੋਦੀ ਸਰਕਾਰ ਸਨਮਾਨ ਕਰਦੀ ਆ ਤਾਂ ਉਹਨਾਂ ਨੂੰ ਮਸਲੇ ਨਿਬੇੜ ਲੈਣੇ ਚਾਹੀਦੇ। ਹਾਂ, ਜੇ ਨਹੀਂ ਨਿਬੜੇ ਤਾਂ ਇੱਕ ਸਾਲ ਬਾਅਦ ਵੀ ਨਾ ਸਾਡੇ ਹੌਸਲਿਆਂ 'ਚ ਕੋਈ ਕਮੀ ਆ, ਨਾ ਸਾਡੇ ਇਰਾਦਿਆਂ 'ਚ ਕੋਈ ਕਮੀ ਆ, ਨਾ ਅਸੀਂ ਥੱਕੇ ਆ ਤੇ ਨਾ ਅਸੀਂ ਅੱਕੇ ਆ। ਇੱਕ ਸਾਲ ਬਾਅਦ ਕਾਫਲਾ ਤੋਰ ਕੇ ਅਸੀਂ ਮੋਦੀ ਸਰਕਾਰ ਨੂੰ ਸੰਦੇਸ਼ ਦਿੱਤਾ, ਠੀਕ ਹੈ ਜੀ। ਔਰ ਜੇ ਮੋਦੀ ਸਰਕਾਰ ਨਹੀਂ ਨਿਬੜਦੀ ਹੈਗੀ, ਜਿਵੇਂ ਮੋਦੀ ਸਰਕਾਰ ਨੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਹੈਗਾ, ਇਹਨਾਂ ਬਾਰਡਰਾਂ ਤੇ ਰੋਕਿਆ ਲਗਭਗ, ਔਰ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ, ਪੰਜਾਬ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ, ਪੰਜਾਬ ਦੇ ਵਪਾਰੀਆਂ ਦਾ ਨੁਕਸਾਨ ਕੀਤਾ, ਆਮ ਜਨਤਾ ਨੂੰ ਤਕਲੀਫ ਵੀ ਦਿੱਤੀ ਹੈਗੀ ਆ। ਔਰ ਇਹਦੇ ਲਈ ਔਰ ਲਗਭਗ ਉਹਦੇ ਯਤਨ ਸਫਲ ਨਹੀਂ ਹੋਏ ਹੈਗੇ, ਆਪੋ 'ਚ ਉਹਦੀ ਲੜਾਉਣ ਦੇ ਯਤਨ ਵੀ ਕੀਤੇ ਹੈਗੇ ਆ। ਅਸੀਂ ਕਹਿੰਦੇ ਆ ਨਾ ਸਾਨੂੰ ਅੰਦੋਲਨ ਕਰਨਾ ਕੋਈ ਸਾਡਾ ਅਣਖ ਦਾ ਸਵਾਲ ਆ, ਸਵਾਲ ਹੈਗਾ ਸਾਡਾ ਜਨਮ ਸਿੱਧ ਅਧਿਕਾਰ ਆ ਇਸ ਡੈਮੋਕ੍ਰੇਸੀ ਵਿੱਚ ਆਪ ਦੀ ਗੱਲ ਕਰਨਾ। ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਇਹ ਦੇਸ਼ ਦੇ ਕਿਸਾਨ ਮਜ਼ਦੂਰ ਦੀ ਮੰਗ ਆ, ਉਹਦੀ ਅੱਜ ਦੀ ਲੋੜ ਹੈਗੀ ਆ, ਉਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਤੇ ਉਹਨਾਂ ਨੇ ਪਿਛਲੇ ਅੰਦੋਲਨ ਵਿੱਚ ਚਿੱਠੀ ਲਿਖ ਕੇ ਸਾਨੂੰ ਕਿਹਾ ਸੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ ਚਾਹੀਦਾ। ਸਾਡੀ ਮੰਗ ਹੋਰ ਜ਼ਿਆਦਾ ਜ਼ੋਰ ਫੜਦੀ ਆ, ਸਾਡੀ ਮੰਗ ਦੀ ਵਾਜਬੀਅਤ ਹੋਰ ਜ਼ਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਕਰਜ਼ੇ ਜਿਹੜੇ ਆ ਵੱਟੇ ਖੱਤੇ ਪਾਏ ਜਾਂਦੇ ਆ, ਐਨਪੀਏ ਦੇ ਨਾਂ ਤੇ ਮਾਫ ਕੀਤੇ ਜਾਂਦੇ ਆ। ਜਿਵੇਂ 14,57,000 ਕਰੋੜ ਦੇ ਕਰਜ਼ੇ ਬਾਰੇ ਪਹਿਲੋਂ ਗੱਲਾਂ ਸੀ, ਹੁਣ ਫੇਰ ਲੇਟੈਸਟ ਕਰਜ਼ਾ ਉਹਨਾਂ ਨੇ ਮਾਫ ਕੀਤਾ ਕਾਰਪੋਰੇਟ ਦਾ। ਠੀਕ ਹੈ ਜੀ। ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ ਔਰ ਕਰਜ਼ਾ ਮਾਫੀ ਕਿਸਾਨਾਂ ਮਜ਼ਦੂਰਾਂ ਦੀ ਹੋਣੀ ਚਾਹੀਦੀ ਆ। ਇਸ ਤਰੀਕੇ ਨਾਲ ਮਜ਼ਦੂਰ ਭਰਾਵਾਂ ਨੂੰ ਨਰੇਗਾ 200 ਦਿਨ, ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਲਖੀਮਪੁਰ ਖੀਰੀ ਦਾ ਇਨਸਾਫ ਹਜੇ ਤੱਕ ਨਹੀਂ ਮਿਲਿਆ ਹੈਗਾ। ਔਰ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਲਗਭਗ ਉਹਨਾਂ ਦੀ ਬਰਸੀ ਆ ਜਾਣੀ, ਸਾਲ ਹੋ ਜਾਣਾ ਵਾ, ਖਨੌਰੀ ਬਾਰਡਰ ਤੇ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ, ਜਿਹੜੇ ਖੂਨ ਨਾਲ ਭਾਜਪਾ ਨੇ ਹੱਥ ਰੰਗੇ ਆ, ਉਹ ਸਰਕਾਰ ਅਜੇ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਦੇ ਸਕੀ। ਸੋ ਇਹ ਫਸਲੀ ਬੀਮਾ ਯੋਜਨਾ, ਇਹ ਜਿਹੜੀਆਂ 12 ਮੰਗਾਂ ਸੀ ਉਹਨੂੰ ਲੈ ਕੇ ਅੰਦੋਲਨ ਚੱਲ ਰਿਹਾ। ਮੈਂ ਕਿਹਾ ਸੀ ਜਿਹੜਾ ਨਿਸ਼ਾਨਾ ਲੈ ਕੇ ਤੁਰੇ ਸੀ, ਜਿਹੜਾ ਸਾਡੇ ਸਾਹਮਣੇ ਮਿਸ਼ਨ ਸੀ, ਉਹ ਡੋਲਿਆ ਨਹੀਂ ਹੈ ਇੱਕ ਸਾਲ ਬਾਅਦ ਵੀ, ਉਸ ਮਿਸ਼ਨ ਤੇ ਖੜੇ ਹੈਗੇ ਆ। ਔਰ ਇਹਨੂੰ ਪੂਰਾ ਕਰਨ ਵਾਸਤੇ ਲੋੜ ਪਈ ਤਾਂ ਜੇ ਮੋਦੀ ਸਰਕਾਰ ਨੇ ਮਜਬੂਰ ਕੀਤਾ, ਅਗਲੇ ਸਾਲ ਵੀ ਇਸੇ ਤਰ੍ਹਾਂ ਜਥਾ ਆਊਗਾ, ਨਾ ਅੱਕਾਂਗੇ ਤੇ ਨਾ ਥੱਕਾਂਗੇ। ਇਹਦੇ ਨਾਲੋਂ ਚੰਗਾ ਹੈਗਾ ਕਿ ਵਧੀਆ ਫੈਸਲਾ ਕਰੇ ਸਰਕਾਰ ਔਰ ਮਸਲੇ ਦਾ ਹੱਲ ਕਰੇ ਜੋ ਅਸੀਂ ਚਾਹੁੰਦੇ ਹੈਗੇ ਆ। ਜਿੱਥੋਂ ਤੱਕ ਸੀਗਾ ਵੀ ਸਰਕਾਰ ਦੀਆਂ ਏਜੰਸੀਆਂ, ਸਰਕਾਰ ਲਗਾਤਾਰ ਸਰਗਰਮ ਆ ਕਿਸਾਨਾਂ ਵਿੱਚ ਫੁੱਟ ਪਾਉਣ ਵਾਸਤੇ। ਇਹ ਤੋਂ ਗਾਂਹ ਏਜੰਸੀਆਂ, ਜਦੋਂ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ ਪੂਰੇ ਸਿਰੇ ਤੇ ਜਾ ਰਿਹਾ, ਤੁਸੀਂ ਅੰਮ੍ਰਿਤਸਰ ਦੀ ਘਟਨਾ ਨੂੰ ਧਿਆਨ ਵਿੱਚ ਰੱਖ ਲਿਓ। ਵਜ੍ਹਾ ਕਿਉਂ? ਕਿਉਂਕਿ ਅੰਦੋਲਨ ਹੁਣ ਸਮਾਜਿਕ ਬਣ ਗਿਆ, ਕਿਸਾਨਾਂ ਮਜ਼ਦੂਰਾਂ ਦਾ ਨਹੀਂ ਰਿਹਾ ਦੇਸ਼ ਲੈਵਲ ਤੇ ਵੀ। ਕਿਉਂਕਿ ਅਸੀਂ ਗੱਲ ਲੈ ਕੇ ਜਾਏ, ਸਾਡੀਆਂ ਮੰਗਾਂ ਛੱਡ ਦਿਓ, ਕਿਸਾਨ ਦੇਸ਼ ਦਾ ਮਜ਼ਦੂਰ ਸਮਾਜਿਕ ਲੜਾਈ ਲੜ ਰਿਹਾ। ਅਸੀਂ ਜਦੋਂ ਆਪਣੇ ਦੁਕਾਨਦਾਰਾਂ ਨੂੰ ਕਿਹਾ, ਛੋਟਿਆਂ ਨੂੰ, ਭਾਈ ਵੀ ਆਹ ਵੇਖੋ ਜਿਹੜੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ, ਇਹਨਾਂ ਤੁਹਾਡੀ ਦੁਕਾਨਦਾਰੀ ਖਾ ਜਾਣੀ ਹੈ। ਅਸੀਂ ਤਾਂ 26 ਜਨਵਰੀ ਉਧਰ ਗਏ। ਔਰ ਅੱਜ ਤੁਸੀਂ ਡੇਟਾ ਕੱਢੋ ਆਪਣੇ ਮੋਬਾਈਲਾਂ ਤੇ, ਜਿਹੜੀ ਜ਼ੈਪਟੋ ਵਾ ਜਾਂ ਬਲਿੰਕਿਟ ਆ, ਇਹਦੀ ਆਨਲਾਈਨ ਆਟੇ ਦੀ ਵਿਕਰੀ ਕਿੰਨੀ ਹੈ ਭਲਾ? ਇੱਕ ਸ਼ਹਿਰਾਂ ਦਾ ਹਜੇ ਤੇ ਪਿੰਡਾਂ ਵਾਲੇ ਗਾਹਕ ਪਿੰਡ ਦੀਆਂ ਦੁਕਾਨਾਂ ਛੋਟੀਆਂ ਤੋਂ ਰਾਸ਼ਨ ਲੈਂਦੇ ਆ। ਸਾਡੇ ਕਿਸਾਨ ਤਾਂ ਚਲੋ ਸਾਡੇ ਕੋਲ ਹੈਗਾ, ਜਿਹੜਾ ਸ਼ਹਿਰੀ ਗਾਹਕ ਆ ਉਹ ਜ਼ਿਆਦਾਤਰ ਵਪਾਰ ਆਨਲਾਈਨ ਕਰ ਰਿਹਾ। ਤਾਂ ਅੱਜ ਅਸੀਂ ਕਹਿਣੇ ਚਾਹੁੰਦੇ ਆ ਵੀ ਜੇ ਤੁਸੀਂ ਕਾਰਪੋਰੇਟ ਦਾ ਵਪਾਰ ਕਰੋਗੇ, ਤੁਹਾਡੇ ਦੇਸ਼ ਦੀ, ਤੁਹਾਡੇ ਪੰਜਾਬ ਦੀ ਸਾਰੀ ਛੋਟੀ ਦੁਕਾਨਦਾਰੀ, ਰੇਹੜੀ ਫੜ੍ਹੀ ਵਾਲੇ ਮਾਰੇ ਜਾਣੇ। ਉਹਨਾਂ ਨੂੰ ਲੱਗਾ ਅੱਜ ਛੋਟੇ ਵਪਾਰੀਆਂ ਦੀ, ਛੋਟੇ ਕਾਰੋਬਾਰੀਆਂ ਦੀ ਲੜਾਈ ਕੋਈ ਪਾਰਟੀ ਨਹੀਂ ਲੜ ਰਹੀ। ਅੱਜ ਦੇਸ਼ ਦਾ ਕਿਸਾਨ ਮਜ਼ਦੂਰ ਲੜ ਰਿਹਾ ਵੀ ਤੁਹਾਡੇ ਤੇ ਵੀ ਕਾਰਪੋਰੇਟ ਦਾ ਹਮਲਾ, ਸਾਡੀ ਖੇਤੀ ਮੰਡੀ ਤੇ ਵੀ ਕਾਰਪੋਰੇਟ ਦਾ ਹਮਲਾ, ਜਿਹੜੇ ਮਜ਼ਦੂਰਾਂ ਦੇ ਲਾਅ ਕਾਨੂੰਨ ਆ ਉਹਨਾਂ ਤੇ ਵੀ ਕਾਰਪੋਰੇਟ ਦਾ ਹਮਲਾ, ਨੌਜਵਾਨ ਬੇਰੁਜ਼ਗਾਰ ਆ, ਨਸ਼ਈ ਆ, ਉਹ 'ਤੇ ਵੀ ਕਾਰਪੋਰੇਟ ਦਾ ਹਮਲਾ। ਤੇ ਸਮਾਜਿਕ ਏਕਤਾ ਵਿੱਚ ਬੱਝ ਗਿਆ ਹੈ ਅੰਦੋਲਨ। ਇੱਕ ਸਮਾਜਿਕ ਏਕਤਾ ਦਿਖੀ 30 ਦੇ ਪੰਜਾਬ ਬੰਦ ਦੇ ਵਿੱਚ, ਔਰ ਉਹ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ ਆ ਵੀ ਦੁਕਾਨਦਾਰ ਵੀ ਇਕੱਠੇ ਹੋ ਗਏ, ਕਿਸਾਨ ਵੀ ਹੋ ਗਏ, ਮਜ਼ਦੂਰ ਵੀ ਰਲ ਗਿਆ, ਮੁਲਾਜ਼ਮ ਵੀ ਆ ਗਏ ਨਾਲ। ਤਾਂ ਫਿਰ ਉਹਨਾਂ ਨੇ ਬਾਬਾ ਸਾਹਿਬ ਦੇ ਬੁੱਤ ਨੂੰ ਸ਼ਰਾਰਤੀ ਘੱਲ ਕੇ ਤੁੜਵਾਇਆ। ਇਹ ਦੂਰੀ ਵਧਾਉਣ ਦਾ, ਯਾਨੀ ਇਸ ਕਿਸਮ ਦੇ ਕਾਰੇ ਹੋਰ ਵੀ ਦੇਸ਼ ਪੱਧਰ ਤੇ ਹੋ ਜਾਣੇ। ਮੈਂ ਹਮੇਸ਼ਾ ਅਪੀਲ ਅੱਜ ਵੀ ਕਹਿੰਦਾ ਆਪਣੇ ਧਾਰਮਿਕ ਆਗੂਆਂ ਨੂੰ, ਸਾਰੇ ਧਾਰਮਿਕ ਆਗੂਆਂ ਨੂੰ, ਪੰਜਾਬ ਨੇ ਇਹੋ ਜਿਹੀਆਂ ਘਟਨਾਵਾਂ ਦਾ ਬੜਾ ਸੰਤਾਪ ਭੋਗਿਆ ਵਾ। ਇਹ ਜਿੱਡਾ ਵੱਡਾ ਅੰਦੋਲਨ ਬਣ ਗਿਆ, ਇਹੋ ਜਿਹੀਆਂ ਘਟਨਾਵਾਂ ਵਾਪਰ ਸਕਦੀਆਂ। ਲੋਕ ਵੀ ਸੁਚੇਤ ਹੋਣ। ਅਸੀਂ ਸਰਕਾਰਾਂ ਨੂੰ ਪਹਿਲਾਂ ਸੁਚੇਤ ਕਰ ਰਹੇ ਹਾਂ ਵੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ। ਜਦੋਂ ਅੰਦੋਲਨ ਤੇਜ਼ ਹੁੰਦਾ, ਲੋਕਾਂ ਦੇ ਜਨ ਤੇ ਉਦੋਂ ਕੋਈ ਨਾ ਕੋਈ ਗੱਲ ਆਉਂਦੀ ਹੈਗੀ ਹੈ। ਇਸ ਤਰੀਕੇ ਨਾਲ ਕੁੰਭ ਦੇ ਮੇਲੇ ਵਿੱਚ ਜਿਹੜੇ ਆਪਣੇ ਭਗਦੜ ਮਚਣਾ, 30 ਤੋਂ ਪਲੱਸ ਨੇ ਅੱਡ ਅੱਡ ਮੀਡੀਆ ਦੀਆਂ ਰਿਪੋਰਟਾਂ ਨੇ, ਬਹੁਤ ਸਾਰੇ ਜਿਹੜੇ ਸ਼ਰਧਾਲੂ ਉੱਥੇ ਮਾਰੇ ਗਏ। ਅਸੀਂ ਦੋਵਾਂ ਫੋਰਮਾਂ ਵੱਲੋਂ ਦੁੱਖ ਸਾਂਝਾ ਕਰਦੇ ਉਹਨਾਂ ਪਰਿਵਾਰਾਂ ਦੇ ਨਾਲ, ਸੰਵੇਦਨਾ ਸਾਡੀ ਉਹਨਾਂ ਦੇ ਨਾਲ। ਔਰ ਇਹਦਾ ਇੱਥੇ ਸਵਾਲ ਵੀ ਖੜੇ ਹੁੰਦੇ ਆ ਵੀ ਹੁਣ ਇਹ ਘਟਨਾ ਜਦੋਂ ਐਡਾ ਵੱਡਾ ਮੇਲਾ 'ਚ ਕੋਈ ਰੌਲਾ ਨਹੀਂ, ਬਹੁਤ ਵੱਡਾ, ਕਰੋੜਾਂ ਲੋਕ ਜਾਂਦੇ ਆ, ਅਸੀਂ ਕਹਿੰਦੇ ਸਰਕਾਰ ਨੇ ਪ੍ਰਬੰਧ ਕੀਤੇ ਸੀ, ਬਹੁਤ ਵਧੀਆ ਚੱਲਿਆ, ਇਹ ਕੀ ਹੋ ਗਿਆ? ਇਹ ਜਾਂਚ ਦਾ ਵਿਸ਼ਾ, ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ। ਸਾਡੇ ਸ਼ੰਕੇ ਆ ਵੀ ਕੌਣ ਆ ਪਿੱਛੇ ਦੇ, ਜਾਣਕਾਰੀ ਇਹਦੀ ਕਰੋ, ਜਾਂਚ ਕਰੋ ਔਰ ਤੱਥ ਸਾਹਮਣੇ ਦੇਸ਼ ਦੇ ਲੈ ਕੇ ਆਓ ਵੀ ਕੌਣ ਜ਼ਿੰਮੇਵਾਰ ਨੇ, ਕਿਉਂ ਐ ਹੋਇਆ ਹੈਗਾ। ਇਹ ਨਹੀਂ ਹੋਣਾ ਚਾਹੀਦਾ। ਡਬਲ ਇੰਜਨ ਵਾਲੀ ਸਰਕਾਰ ਆ, ਮਗਰ ਮੋਦੀ ਦੀ ਸਰਕਾਰ ਆ, ਠੀਕ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਸੁਣ ਰਹੇ ਪ੍ਰਦੂਸ਼ਣ ਨੂੰ ਲੈ ਕੇ ਕਿੱਡੀ ਛੀਟਾਕਸ਼ੀ ਹੋ ਰਹੀ ਦਿੱਲੀ ਨੂੰ, ਅਸੀਂ ਕਹਿੰਦੇ ਜਿੰਨੀਆਂ ਸਰਕਾਰਾਂ ਨੇ, ਜਿੰਨੀ ਇੰਡਸਟਰੀ ਆ, ਚਾਹੇ ਜਮਨਾ ਦਾ ਪਾਣੀ ਹੋਵੇ, ਚਾਹੇ ਗੰਗਾ ਦਾ ਪਾਣੀ ਹੋਵੇ, ਚਾਹੇ ਬਿਆਸ ਦਾ ਪਾਣੀ ਹੋਵੇ, ਚਾਹੇ ਸਤਲੁਜ ਦਾ ਪਾਣੀ ਹੋਵੇ, ਸਾਰੇ ਜ਼ਹਿਰੀਲੇ ਆ। ਇਹ ਕਾਰਪੋਰੇਟ ਮਾਡਲ ਆ ਇੰਡਸਟਰੀ ਦਾ। ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਹਾਂ, ਜਿਹੜੀ ਮੈਨੇਜਮੈਂਟ ਹੋਣੀ ਚਾਹੀਦੀ ਆ, ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਲਾ ਕਾਨੂੰਨ ਆ, ਉਹ ਲਾਗੂ ਕਿਤੇ ਵੀ ਨਹੀਂ ਹੁੰਦਾ। ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ। ਜਿਹੜੀ ਇੰਡਸਟਰੀ ਮਨੁੱਖਾਂ ਵਾਸਤੇ ਪਾਣੀ ਦੇ ਹੇਠ ਜ਼ਹਿਰ ਘੋਲਦੀ ਆ, ਉਹ ਇੰਡਸਟਰੀ ਨਹੀਂ ਹੋਣੀ ਚਾਹੀਦੀ ਸਾਡੇ ਇਹ ਆ। ਔਰ ਇਹਦੇ ਨਾਲ ਮੈਂ ਕਿਹਾ ਜਿੱਦੇ ਅਸੀਂ ਬੈਠੇ ਆ, ਇਹ ਪੁਆਧ ਵੀ ਪੀੜਤ ਆ, ਇਹਨਾਂ ਗੱਲਾਂ ਨਾਲ ਪੁਆਧ ਵੀ ਪੀੜਤ ਹੈਗਾ। ਅਸੀਂ ਇੰਡਸਟਰੀ ਦੇ ਕਦੀ ਵਿਰੋਧੀ ਨਹੀਂ ਹੋਏ। ਇਸ ਕਰਕੇ ਇਹ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਔਰ ਆਉਣ ਵਾਲੇ ਸਮੇਂ ਜਿਵੇਂ ਐਸਕੇਐਮ ਦੀ ਚਿੱਠੀ ਆਈ ਹੈਗੀ ਆ, ਉਹਦੇ ਤੇ ਕੇਐਮਐਮ ਦੀ ਮੀਟਿੰਗ ਕਰਕੇ ਵਿਚਾਰ ਕਰਾਂਗੇ। ਸਰਕਾਰ ਦਾ ਸੱਦਾ ਆਇਆ ਹੈ, ਉਹਦੇ ਤੇ ਵਿਚਾਰ ਕਰਾਂਗੇ। ਦੋਵੇਂ ਫੋਰਮ ਅੱਗੇ ਦਾ ਅੰਦੋਲਨ ਕਿਵੇਂ ਤੇਜ਼ ਕੀਤਾ ਜਾਵੇ, ਕੀ ਅੱਗੇ ਪ੍ਰੋਗਰਾਮ ਬਣਾਉਣੇ ਆ। ਸੋ ਮੀਟਿੰਗਾਂ ਕੱਲ੍ਹ ਤੇ ਪਰਸੋਂ ਕਰਕੇ ਇਹ ਤੁਹਾਡੇ ਸਾਹਮਣੇ ਸਾਰੇ ਪ੍ਰੋਗਰਾਮ ਆ ਜਾਣਗੇ। ਔਰ ਅੰਤ 'ਚ ਫਿਰ ਕਿ ਅਸੀਂ ਜਥਾ ਲੈ ਕੇ ਜਾਣਾ ਸ਼ੰਭੂ, ਜ਼ਰੂਰ ਪ੍ਰੈਸ ਸਾਨੂੰ ਕਵਰੇਜ ਦੇਵੇ। ਰਾਏ ਸਾਹਿਬ 2 ਮਿੰਟ ਗੱਲ ਕਰ ਲੈਣਗੇ।
ਸਭ ਤੋਂ ਪਹਿਲੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ ਜਿਹੜਾ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਰਤਨਪੁਰਾ ਬਾਰਡਰ ਚੱਲ ਰਿਹਾ ਹੈ, ਇਹਨੂੰ ਹੋਰ ਤਿੱਖਾ ਕਰਨ ਵਾਸਤੇ ਅੱਜ ਇੱਕ ਵੱਡਾ ਜਥਾ ਅੰਮ੍ਰਿਤਸਰ ਤੋਂ ਚੱਲਿਆ ਔਰ ਉਹਦੇ ਵਿੱਚ ਸੈਂਕੜੇ ਟਰਾਲੀਆਂ ਔਰ ਰਸਤੇ ਦੇ ਵਿੱਚ ਫਗਵਾੜੇ ਅਸੀਂ ਦੁਆਬੇ ਵੱਲੋਂ ਸਾਰਿਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ, ਉਹ 'ਚ ਸ਼ਮੂਲੀਅਤ ਵੀ ਕੀਤੀ ਹੈ। ਉੱਥੇ ਪੜਾਅ ਸੀ ਇੱਕ ਲੰਗਰ ਦਾ, ਉਸ ਪੜਾਅ ਤੋਂ ਅੱਗੇ ਚੱਲਦਾ ਹੋਇਆ ਹੁਣ ਰਾਜਪੁਰੇ ਇਸ ਵਕਤ ਅਸੀਂ ਬੈਠੇ ਹਾਂ। ਇੱਥੋਂ 2 ਕਿਲੋਮੀਟਰ ਤੱਕ ਲੰਬਾ ਕਾਫਲਾ ਹੁਣੇ ਤੁਸੀਂ ਵਿਖਾਇਓ ਨਜ਼ਰ ਆਏਗਾ। ਸੋ ਇਹ ਸਾਰਾ ਜੋ ਟਰਾਲੀਆਂ ਦਾ ਕਾਫਲਾ ਸੈਂਕੜੇ ਦਾ ਨਜ਼ਰ ਆਏਗਾ। ਸੋ ਇਹ ਜਿਹੜੀ ਸੁੱਤੀ ਪਈ ਘੇਸਲ ਵੱਟੀ ਹੋਈ ਸਰਕਾਰ ਨੇ, ਜਿਹੜੀ ਕਿ ਇੱਕ ਸਾਲ ਤੋਂ ਜਿਹੜਾ ਸਾਡਾ ਡਿਮਾਂਡ ਚਾਰਟਰ ਗਿਆ ਹੋਇਆ, ਮੰਗ ਪੱਤਰ ਗਿਆ ਹੋਇਆ, ਉਹ ਤੇ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ। ਔਰ ਖਨੌਰੀ ਬਾਰਡਰ ਤੇ ਅਨਸ਼ਨ ਤੇ ਵੀ ਬੈਠੇ ਡੱਲੇਵਾਲ ਸਾਹਿਬ ਔਰ ਮੀਟਿੰਗ ਦਿੱਤੀ, ਪਰ ਹਾਲੇ ਅਸੀਂ ਐਡਵਾਂਸ ਮੰਗੀ ਸੀ, ਹਾਲੇ ਉਹ ਤੇ ਵੀ ਕੇਸਲ ਵੱਟ ਕੇ ਬੈਠੀ ਸਰਕਾਰ। ਅਸੀਂ ਕਿਹਾ ਸੀ ਮੀਟਿੰਗ ਨੂੰ ਐਡਵਾਂਸ ਕੀਤਾ ਜਾਵੇ। ਜਿਹੜੀ ਸਰਕਾਰ ਇਹ ਕਹਿ ਕੇ ਮੀਟਿੰਗ ਨੂੰ ਦੇਰ ਲੈ ਗਈ ਕਿ ਜੀ ਇਲੈਕਸ਼ਨ ਕੋਡ ਲੱਗਿਆ ਹੋਇਆ, ਇਹ ਉਹਦਾ ਝੂਠ ਸਾਹਮਣੇ ਉਦੋਂ ਆਇਆ ਜਦੋਂ 8ਵਾਂ ਪੇ ਕਮਿਸ਼ਨ ਲਾਗੂ ਕੀਤਾ। ਅਸੀਂ 8ਵਾਂ ਪੇ ਕਮਿਸ਼ਨ ਦੇ ਅਗੇਂਸਟ ਨਹੀਂ, ਪਰ ਜਦੋਂ 2 ਲੱਖ ਕਰੋੜ ਦਾ ਵਿੱਤੀ ਜਿਹੜਾ ਖਜ਼ਾਨੇ ਤੇ ਵਜ਼ਨ ਪਾ ਸਕਦੇ ਹਾਂ ਆਪਾਂ, ਉਹਦੀ ਅਨਾਉਂਸਮੈਂਟ ਕਰ ਸਕਦੇ ਹਾਂ, ਤੇ ਫਿਰ ਕਿਸਾਨਾਂ ਵਾਸਤੇ ਇੱਕ ਮੀਟਿੰਗ ਲਈ ਸਮਾਂ ਨਹੀਂ। ਸੋ ਇਹ ਸਰਕਾਰ ਨਜ਼ਰ ਆ ਰਿਹਾ ਕਿ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ ਕਿਸਾਨਾਂ ਨੂੰ ਖੱਜਲ ਖੁਆਰ ਕਰਕੇ ਉਹਨਾਂ ਨੂੰ ਖੇਤੀ ਕਿੱਤੇ ਚੋਂ ਬਾਹਰ ਕੱਢ ਕੇ ਮਜ਼ਦੂਰੀ 'ਚ ਲਿਆਉਣਾ ਚਾਹੁੰਦੀ ਹੈ। ਉਹਦੇ ਅਗੇਂਸਟ ਮਜ਼ਦੂਰਾਂ ਦੇ ਅਗੇਂਸਟ ਵੀ ਜਿਹੜੇ ਕਾਨੂੰਨ ਬਣਾਏ ਜਾ ਰਹੇ ਨੇ, ਉਹਦੇ ਅਗੇਂਸਟ ਅੱਜ ਇਹ ਜਿਹੜਾ ਅੰਦੋਲਨ ਨੂੰ ਤਿੱਖਾ ਕਰਨ ਵਾਸਤੇ ਵੱਡਾ ਕਾਫਲਾ ਆਇਆ। ਇਸ ਤਰ੍ਹਾਂ ਦੇ ਕਾਫਲੇ ਹੋਰ ਨਿਰੰਤਰ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਗੇ। ਮੋਦੀ ਸਰਕਾਰ ਨੂੰ ਅਸੀਂ ਕਹਿੰਦੇ ਹਾਂ, ਮੋਦੀ ਜੀ, ਇਹ ਤੇ ਤੁਰੰਤ ਫੈਸਲਾ ਲਓ, ਨਹੀਂ ਤਾਂ ਜਿਵੇਂ ਪੰਧੇਰ ਸਾਹਿਬ ਨੇ ਕਿਹਾ ਕਿ ਇਹ ਆਉਣ ਵਾਲੇ ਸਾਲ ਨੂੰ ਵੀ ਇਵੇਂ ਹੀ, ਇਹਨਾਂ ਦਿਨਾਂ ਦੇ ਵਿੱਚ ਅਗਲੇ ਸਾਲ ਵੀ ਇਵੇਂ ਹੀ ਕਾਫਲੇ ਆਉਂਦੇ ਨਜ਼ਰ ਆਉਣਗੇ। ਇਹ ਪਿੱਛੇ ਨਹੀਂ ਮੁੜਨਗੇ। ਜਿੰਨਾ ਚਿਰ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੋ ਜਾਂਦੀ, ਸੰਘਰਸ਼ ਜਾਰੀ ਰਹੇਗਾ।
ਦਿਲਬਾਗ ਸਿੰਘ ਜੀ ਲਾਉਣਗੇ।
ਰਾਜੂ, ਮੇਰੇ ਵਾਲਾ ਮਾਈਕ ਵੀ ਫੜਾ ਦੇ ਕਰੋ।
ਹਾਂ, ਦੋਵੇਂ ਫੜਨਦੇ।
ਨਾ, ਮੇਰਾ ਲੱਗਿਆ।
ਅੱਛਾ, ਇਹ ਵੀ ਕਰਦੇ ਨੇ।
ਮੈਂ ਸਭ ਤੋਂ ਪ੍ਰੈਸ, ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਵਾਂ ਕਿ ਜਿੱਥੇ ਅਸੀਂ ਬੁਲਾਉਂਦੇ ਹਾਂ ਤੁਸੀਂ ਪਹੁੰਚ ਜਾਂਦੇ ਆ।
ਬੋਲੀ ਬੋਲੀ ਮੈਂ
ਦੂਜਾ, ਜਿਵੇਂ ਅੱਜ ਹਜ਼ਾਰਾਂ ਹੀ ਟਰਾਲੀਆਂ ਦਾ ਕਾਫਲਾ ਜਿਹੜਾ ਉਹ ਕੱਲ੍ਹ ਦਾ ਚੱਲਿਆ ਹੋਇਆ ਬਿਆਸ ਤੋਂ ਇੱਥੇ ਪਹੁੰਚਿਆ, ਇਹ ਸਾਡੇ ਮੋਰਚੇ ਦੀ ਮਜ਼ਬੂਤੀ ਲਈ, ਅੱਗੇ ਜਿਹੜੀਆਂ ਸਾਡੀਆਂ ਕਾਲਾਂ ਨੇ ਉਹਨਾਂ ਨੂੰ ਅੱਗੇ ਲਾਗੂ ਕਰਨ ਲਈ। ਇਸੇ ਤਰ੍ਹਾਂ ਹੀ ਉਹ ਦੋ ਪਹਿਲਾਂ ਕ੍ਰਾਂਤੀਕਾਰੀ ਵਾਲਿਆਂ ਦਾ ਕਾਫਲਾ ਆਇਆ ਸੀ 5-7 ਦਿਨ ਪਹਿਲਾਂ, ਇਹ ਤੋਂ ਬਾਅਦ 'ਚ ਬੀਕੇਯੂ ਆਜ਼ਾਦ ਦਾ ਕਾਫਲਾ ਆ ਰਿਹਾ ਵਾ ਤੇ 13 ਤਰੀਕ ਨੂੰ ਅਸੀਂ ਵੀ ਲੁਧਿਆਣੇ ਤੋਂ ਇੱਕ ਕਾਫਲਾ ਤੋਰਨਾ। ਇਹ ਜਿਹੜੇ ਕਾਫਲੇ ਨੇ, ਇਹ ਜਿਹੜਾ 13 ਤਰੀਕ ਨੂੰ ਸਾਡਾ ਸਾਲ ਪੂਰਾ ਹੋ ਜਾਣਾ ਮੋਰਚੇ ਦਾ, ਉਹ ਸਾਲ ਨੂੰ ਮਨਾਉਣ ਦੇ ਲਈ ਅਸੀਂ ਵੱਡੇ ਕਾਫਲੇ ਲਿਆ ਕੇ ਇਹ ਮੋਦੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਧਿਆਨ ਦੇ ਕੇ, ਉਹਨਾਂ ਮੰਗਾਂ ਨੂੰ ਮੰਨ ਕੇ ਤੇ ਜਿਹੜੇ ਕਿਸਾਨ ਨੇ ਇੱਥੋਂ ਖੁਸ਼ੀ-ਖੁਸ਼ੀ ਘਰਾਂ ਨੂੰ ਜਾਣ। ਮੋਦੀ ਸਰਕਾਰ ਅੱਖਾਂ ਮੀਟ ਕੇ ਬੈਠੀ ਆ, ਇਹ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ। ਜਿਸ ਤਰ੍ਹਾਂ ਦੇ ਕਾਫਲੇ ਸਾਡੇ ਚੱਲੇ ਆ, ਦੇਸ਼ ਵਿਆਪੀ ਅੰਦੋਲਨ ਆ, ਸਾਂਝ ਅੰਦੋਲਨ ਦੀ ਇੰਨੀ ਬਣ ਗਈ ਆ ਕਿ ਸਰਕਾਰ ਹੁਣ ਇਸ ਭਾਈਚਾਰੇ 'ਚ ਫੁੱਟ ਪਾਉਣਾ ਚਾਹੁੰਦੀ ਆ। ਇਹ ਕੋਝੀਆਂ ਚਾਲਾਂ ਨਹੀਂ ਚੱਲਣੀਆਂ। ਅਸੀਂ ਫਿਰ ਸਰਕਾਰ ਨੂੰ ਇਹ ਕਹਿੰਦੇ ਆ ਵੀ ਆਪਣੀਆਂ ਅੱਖਾਂ ਖੋਲ੍ਹੇ, ਖੋਲ੍ਹ ਕੇ ਤੇ ਸਾਡੀਆਂ ਮੰਗਾਂ ਨੂੰ ਮੰਨੇ। ਧੰਨਵਾਦ।
ਕਰ ਲਾ, ਕਰ ਲਾ, ਕਰ ਲਾ ਹਿੰਦੀ, ਉੱਠ ਜਾ, ਮੜ ਜਾ ਲੱਗਾ।
मालूम है कि 350 दिन हो चुके हैं आंदोलन को चलते हुए और एक सैकड़ों ट्रैलियों का काफिला कल अमृतसर से चलकर आज शंभू मोर्चे पर पहुंच रहा है। जैसा कि हमने पहले कहा था कि आंदोलन को और तेज करेंगे, और बड़ा करेंगे और व्यापक करेंगे। जैसा आपने 26 जनवरी को देखा कि पूरे देश के अंदर ट्रैक्टर मार्च निकाले गए, साथ में हरियाणा के अंदर विशेषकर आपने देखा कि बीजेपी जो कार्यालय है, एमएलए है, मंत्री, उनके घरों के सामने ट्रैक्टर मार्च करके प्रदर्शन किया गया। साथ के साथ जो साइलो थे, जो बड़े मॉल थे, जो बड़ा कॉरपोरेट था, उनके सामने ट्रैक्टर ला के प्रदर्शन किया गया। लेकिन जैसी सरकार साजिशें करती है, जो बीजेपी और आरएसएस मिलके जो देश को बांटने का और तोड़ने का और किसान मजदूर के जो आंदोलन को चोट पहुंचाने का काम उन्होंने अमृतसर के अंदर बाबा साहब की मूर्ति को तुड़वा कर कोशिश की है, उसकी हम कड़ी निंदा करते हैं। उसको इन साजिशों की बजाय जो कुंभ के अंदर हमारे देश के करोड़ों लोग श्रद्धापूर्वक वहां स्नान करने के लिए जा रहे हैं, उन पर ध्यान देना चाहिए था, ताकि वो जो 30 साथी जो जान गंवा गए वो अपनी जान ना गंवाते। वहां पर वीआईपी कल्चर को खत्म कर कर आम जनता की तरफ ध्यान देना चाहिए था। हम आपको स्पष्ट कर देना चाहते हैं कि जैसे पिछले साल हजार सैकड़ों ट्रालियां, हजारों लोग मोर्चों पर पहुंचे थे। इसी साल 13 फरवरी को भी मोर्चों पर पहुंच रहे हैं। हम आपको बता देना चाहते हैं कि सरकार अगर वार्ता से कहीं कहीं भागना चाहती है या वो वार्ता के ऊपर टेबल पर नहीं आना चाहती, वो हम लेकर आएंगे उसको और उसके लिए आगे की कॉलों की तैयारी, आगे के रास्ते, आगे की जो तेज लड़ाई है उसको और तेज किया जाएगा। इसी पर व्यापक तैयारी चल रही है। लेकिन जैसे आपने देखा कि दिल्ली के अंदर जो चुनाव चल रहा है उसके अंदर आज प्रदूषण एक बड़ा मुद्दा बन चुका है, चाहे वो यमुना का प्रदूषण हो, चाहे वो वायु प्रदूषण हो, जिसपे किसानों को स्टबल बर्निंग करके बदनाम किया जाता है, आज वहां का पानी पीने लायक नहीं रहा। हमने पहले कहा है कि किसान आंदोलन 2 की जो मांगे हैं वो किसान मजदूरों को के साथ साथ देश को बचाने की मांग है, देश का जल जंगल जमीन बचाने की मांग है और उसी लड़ाई को हम आगे और तेज करेंगे। अभी यहाँ से काफिला निकलेगा, आप सभी उस काफिले को कवरेज करें और पूरे देश में आवाज पहुंचाएं कि किसान मजदूरों की जो लड़ाई है वह शंभू और खनौरी बॉर्डर पर चल रही है। इसी के माध्यम से आप आगे की जो पंचायतें होगी वो हरियाणा, उत्तर प्रदेश, मध्य प्रदेश, राजस्थान के अंदर भी आपको बहुत से बड़े व्यापक रूप में आंदोलन की जो पंचायतें हैं, महापंचायतें हैं, वो देखने को मिलेंगी। धन्यवाद।
ਠੀਕ ਹੈ ਜੀ।
ਫਿਰ ਸਾਹਿਬ, ਤੇ ਕੁੰਭ ਮੇਲੇ ਜੋ ਕੁਝ ਹੋਇਆ, ਉਹ ਸਾਜ਼ਿਸ਼ ਕਿਹਦੀ ਲੱਗਦੀ ਹੈ ਤੁਹਾਨੂੰ? ਕਿਹੜੀ ਪਾਰਟੀ ਦੀ ਸਾਜ਼ਿਸ਼ ਲੱਗਦੀ ਹੈ, ਕਿਹੜੀ ਸਰਕਾਰ ਦੀ ਲੱਗਦੀ ਹੈ?
ਦੇਖੋ, ਸਾਨੂੰ ਜਿਹੜੀ ਸ਼ੰਕਾ ਵਾ, ਸਾਜ਼ਿਸ਼ ਸ਼ਬਦ ਕੋਈ ਸਬੂਤ ਨਹੀਂ, ਸ਼ੰਕਾ ਜਿਹੜੀ ਸਾਡੀ ਵੀ ਜਦੋਂ ਲੋਕ ਪੱਖੀ ਕੋਈ ਵੀ ਅੰਦੋਲਨ ਜਿਹਦੀ ਤੇ ਟੀਵੀ ਚੈਨਲਾਂ ਤੇ ਡਿਬੇਟਾਂ ਹੁੰਦੀਆਂ ਹੋਣ, ਚਰਚਾ ਹੁੰਦੀਆਂ ਹੋਣ, ਮੀਡੀਆ ਸਪੇਸ ਦਿੰਦਾ ਹੋਵੇ, ਲੋਕਾਂ ਦਾ ਧਿਆਨ ਖਿੱਚਿਆ ਜਾਂਦਾ ਹੋਵੇ, ਸਰਕਾਰ ਉਦੋਂ ਔਖੀ ਹੁੰਦੀ ਆ ਵੀ ਕਿਵੇਂ ਨਾ ਕੋਈ ਇਹੋ ਜਿਹੀ ਘਟਨਾ ਵਾਪਰ ਜੇ ਕੋਈ, ਕਿਉਂਕਿ ਪਿੱਛੇ ਵੀ ਘਟਨਾਵਾਂ ਹੋਈਆਂ ਨੇ ਪੰਜਾਬ 'ਚ, ਜਿਵੇਂ ਧਾਰਮਿਕ ਚੀਜ਼ਾਂ ਨੂੰ ਲੈ ਕੇ ਜੋ ਕੁਝ ਹੋਇਆ, ਮੈਂ ਬੋਲਣਾ ਨਹੀਂ ਚਾਹੁੰਦਾ, ਜੋ ਸੰਤਾਪ ਪੰਜਾਬ ਨੇ ਭੋਗਿਆ ਜਾਣਦੇ ਆਪਾਂ। ਤੋ ਇਹ ਕੋਸ਼ਿਸ਼ਾਂ ਹੁੰਦੀਆਂ ਵੀ ਕਿਸੇ ਨਾ ਕਿਸੇ ਹੋਰ ਰੰਗਤ ਦਿੱਤੀ ਜਾ ਸਕੇ। ਜਿਵੇਂ ਭਾਜਪਾ ਵੈਸੇ ਵੀ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭਦੀ ਫਿਰਦੀ ਹੁੰਦੀ ਆ, ਜਾਣੀ ਕੋਈ ਨਾ ਕੋਈ ਐਂਗਲ ਬਣੇ ਜਾਤ ਵਾਲਾ ਜਾਂ ਐਂਗਲ ਬਣੇ ਧਰਮ ਵਾਲਾ, ਉਸ ਐਂਗਲ ਨੂੰ ਵਰਤ ਕੇ ਜਿਹੜਾ ਚੱਲ ਰਿਹਾ ਅੰਦੋਲਨ ਆ ਉਹਨੂੰ ਡੀਰੇਲ ਕਰਨਾ ਵੀ ਉਹ ਤੋਂ ਲੋਕਾਂ ਦਾ ਧਿਆਨ ਖਿੰਡਾਇਆ ਜਾ ਸਕੇ, ਇਸ ਐਂਗਲ ਤੋਂ ਅਸੀਂ ਗੱਲ ਕੀਤੀ।
ਚੰਡੀਗੜ੍ਹ ਮੇਅਰ ਦਾ ਅੱਜ ਬੀਜੇਪੀ ਦੇ ਨੇ ਕਬਜ਼ਾ ਕੀਤਾ, ਇੱਕ ਤਰ੍ਹਾਂ ਦਾ ਬੀਜੇਪੀ ਦਾ ਮੇਅਰ ਬਣਿਆ ਔਰ ਅਵਨੀਤ ਬਿੱਟੂ ਦਾ ਬਿਆਨ ਆਇਆ ਵੀ ਸ਼ੁਰੂਆਤ ਕਰ ਲਈ ਅਸੀਂ ਪੰਜਾਬ ਦੀ ਰਾਜਧਾਨੀ ਤੋਂ, ਅਗਲਾ ਕਦਮ ਜਿਹੜਾ ਅਗਲੀ ਜਿੱਤ ਸਾਡੀ ਪੰਜਾਬ ਹੋਊ। ਕਿਵੇਂ ਦੇਖਦੇ ਹੋ?
ਆਹ ਦੇਖੋ, ਬਿੱਟੂ ਸਾਹਿਬ ਸੁਪਨੇ ਵੇਖਣ ਦਾ ਉਹਨਾਂ ਨੂੰ ਹੱਕ ਆ, ਵੇਖੀ ਜਾਣ। ਦੇਖੋ, ਇਹ ਤਾਂ ਹੁਣ ਜੋ ਕੁਝ ਵੀ ਹੋ ਰਿਹਾ, ਭਾਵੇਂ ਸੱਤਾ ਪਕਸ਼ ਹੋਵੇ ਤੇ ਭਾਵੇਂ ਵਿਰੋਧੀ ਧਿਰ ਹੋਵੇ, ਕਾਰਪੋਰੇਟ ਦੀਆਂ ਨੀਤੀਆਂ ਤੇ ਤਾਂ ਸਾਰੇ ਇੱਕੋ ਵਾ।
ਔਰ ਜੋ ਅਸੀਂ ਦੇਖਿਆ ਪੰਜਾਬ ਅੰਦਰ ਮੇਅਰ ਦੀਆਂ ਇਲੈਕਸ਼ਨਾਂ, ਚਾਹੇ ਚੰਡੀਗੜ੍ਹ, ਜਿਨ੍ਹਾਂ ਦੀ ਪਾਰਟੀ ਆ ਉਹਨਾਂ ਦਾ ਹੀ ਮੇਅਰ ਬਣਦਾ। ਠੀਕ ਆ ਜੀ, ਕੋਈ ਸਮਝ ਨਹੀਂ ਆਉਂਦੀ ਵੀ ਸੱਚ ਕੀ ਆ ਤੇ ਝੂਠ ਕੀ ਆ। ਠੀਕ ਆ ਜੀ, ਬਿੱਟੂ ਸਾਹਿਬ ਨੂੰ ਜੇ ਪੰਜਾਬ ਦੀ ਰਾਜਧਾਨੀ ਨਜ਼ਰ ਆਉਂਦੀ ਵੀ ਸਾਡਾ ਇੱਥੇ ਕਬਜ਼ਾ ਹੋ ਗਿਆ, ਹੁਣ ਪੰਜਾਬ 'ਚ ਹੋ ਜਾਊਗਾ, ਕੋਈ ਬੇਸ ਲੱਭ ਲੈਣ ਕਾਹਦੇ ਸਿਰ ਤੇ? ਠੀਕ ਆ ਜੀ, ਇਸ ਕਰਕੇ ਵੀ ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਇਸ ਕਰਕੇ ਵੀ ਸਾਨੂੰ ਜੋ ਕੰਗਨਾ ਰਣੌਤ ਬੋਲਦੀ ਹੈ, ਇਸ ਕਰਕੇ ਤੁਹਾਡਾ ਪੰਜਾਬ ਦਾ ਪ੍ਰਧਾਨ ਕਹਿੰਦਾ ਵੀ ਪਹਿਲਾਂ ਨੀਅਤ ਸਾਫ਼ ਕਰ ਲਓ, ਠੀਕ ਆ, ਫਿਰ ਲੋਕਾਂ ਦੇ ਮਸਲੇ। ਤੁਸੀਂ ਐਡਾ ਵੱਡਾ ਅੰਦੋਲਨ ਚੱਲ ਰਿਹਾ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ, ਉਹਦੀਆਂ ਕੋਈ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈਗੇ। ਪੰਜਾਬ ਦੇ ਕਿਸਾਨ ਮਜ਼ਦੂਰ ਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਨੂੰ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੁਹਾਨੂੰ ਲੋਕ ਦੇ ਦੇਣਗੇ। ਸਾਰੀ ਪਾਲਿਸੀ ਤੁਹਾਡੀ ਆਮ ਜਨਤਾ ਦੇ ਵਿਰੁੱਧ ਜਾ ਰਹੀ ਆ। ਚਲੋ ਉਹਨਾਂ ਦੇ ਆਪਣੇ ਦਾਅਵੇ ਹੈਗੇ ਆ, ਉਹਨਾਂ ਨੂੰ ਖੁਸ਼ ਹੋਣ ਦਿਓ। ਬਿੱਟੂ ਸਾਹਿਬ ਇਹੋ ਜਿਹੇ ਬਿਆਨਾਂ ਲਈ ਮਸ਼ਹੂਰ ਨੇ। ਪਹਿਲੋਂ ਇਹ ਕਹਿੰਦੇ ਸੀ ਵੀ ਕਿਸਾਨਾਂ ਦੀ ਜਾਂਚ ਕਰਾਉਣੀ ਆ, ਅੱਜ ਫਿਰ ਅਸੀਂ ਤੁਹਾਡੇ ਮੀਡੀਅਮ ਨਾਲ ਕੋਈ ਚੈਲੰਜ ਸ਼ਬਦ ਨਹੀਂ, ਬੇਨਤੀ ਕਰਦੇ ਆ ਵੀ ਬਿੱਟੂ ਸਾਹਿਬ ਬਿਆਨ ਵੀ ਚੇਤੇ ਆ, ਕਰਵਾ ਲਓ ਜਾਂਚ, ਇੱਕ ਅੱਧੇ ਦਿਨ CBI ਸਾਨੂੰ ਵੀ ਦੇ ਦਿਓ, ਬਰਾਬਰ ਤੇ ਤੁਹਾਡੀ ਵੀ ਹੋ ਜੇ, ਪਤਾ ਲੱਗ ਜੂ ਦੁੱਧ ਦਾ ਦੁੱਧ ਤੇ ਨਾਲੇ ਪਾਣੀ ਦਾ ਪਾਣੀ।
ਪੰਧੇਰ ਸਾਹਿਬ, ਜਿਸ ਤਰ੍ਹਾਂ 1 ਫਰਵਰੀ ਨੂੰ ਬਜਟ ਆਉਣ ਵਾਲਾ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਲੱਗਦਾ ਹੈ ਵੀ ਕਿਸਾਨਾਂ ਦੇ ਲਈ ਵੀ ਕੋਈ ਸਵਾਲ?
ਵਧੀਆ ਸਵਾਲ ਹੈ ਵੀਰੇ ਤੁਹਾਡਾ। ਅਸਲ ਬਜਟ ਹੀ ਹੱਲ ਆ ਇਸ ਮੁਲਕ ਦਾ। ਜੇ ਬਜਟ ਦੇ ਵਿੱਚ ਜਿਹੜੀ ਉਹਨਾਂ ਦੀ ਕ੍ਰਿਸ਼ਲ ਕਹਿੰਦੀ ਆ ਉਹਦੇ ਵਿੱਚ MSP ਦੀ ਕੋਈ ਪੈਸਾ ਰੱਖਿਆ ਜਾਊਗਾ ਤੇ ਫਿਰ ਅਸੀਂ ਕਹਾਂਗੇ ਗੱਲ ਨਿਬੜਨ ਵਾਲੇ ਪਾਸੇ, ਕਿਉਂਕਿ ਹਤਮੀ ਤਾਂ ਹੋਈ ਆ। ਕਿਸਾਨ ਮਜ਼ਦੂਰ ਦੇ ਕਰਜ਼ਾ ਮਾਫੀ ਲਈ ਪੈਸਾ ਕੀ ਰੱਖਿਆ ਜਾਂਦਾ ਉਹਦੇ ਵਿੱਚ, ਇਹਦੋਂ ਕਾ ਨਰੇਗਾ ਲਈ ਕੀ ਦਿੰਦੇ ਹੈਗੇ ਆ, ਜਾਂ ਖੇਤੀ ਸੈਕਟਰ ਦਾ ਬਜਟ ਪਿਛਲੇ ਸਾਲ ਘਟਾਇਆ ਸੀ, ਐਰਕੀ ਉਹ ਘਟਦਾ ਕਿ ਵੱਧਦਾ ਹੈਗਾ। ਸਾਡੀਆਂ ਜਿਹੜੀ ਅਸੀਂ ਚੀਜ਼ਾਂ ਵਰਤਦੇ ਉੱਤੇ ਸਬਸਿਡੀਆਂ ਸਰਕਾਰ ਘਟਾਉਂਦੀ ਆ ਕਿ ਵਧਾਉਂਦੀ ਆ। ਔਰ ਜਿਵੇਂ ਕਾਰਪੋਰੇਟ ਨੂੰ ਪਿਛਲੀ ਵਾਰ ਖੁਸ਼ ਕੀਤਾ ਸੀ, ਐਰਕੀ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕੀਤਾ ਜਾਊਗਾ, ਆਮ ਲੋਕਾਂ ਤੇ ਟੈਕਸ ਲੱਦੇ ਜਾਣਗੇ। ਅਸੀਂ ਤਾਂ ਕਹਿੰਦੇ ਆ ਮੋਦੀ ਸਰਕਾਰ ਇਹ ਵਾਅਦੇ ਕਰਕੇ ਆਈ ਸੀ, ਭਾਵੇਂ ਉਹ ਸਾਂਝਾ ਸਮਾਜਿਕ ਸਾਡਾ ਮਸਲਾ, ਰੁਜ਼ਗਾਰ ਦੇਣ ਵਾਸਤੇ ਮੋਦੀ ਸਰਕਾਰ ਕੋਲ ਕੀ ਯੋਜਨਾਵਾਂ ਲੈ ਕੇ ਆਵੇ ਬਜਟ ਦੇ ਵਿੱਚ। ਪੂਰੇ ਦੇਸ਼ ਦੀ ਗੱਲ ਕਰਦਾ ਮੈਂ, ਕਿਸੇ ਇੱਕ ਦੀ ਨਹੀਂ ਕਰਦਾ। ਤੋ ਇਸ ਕਰਕੇ ਸਾਨੂੰ ਬਾਹਲੀਆਂ ਕੋਈ ਇਸ ਬਜਟ ਤੋਂ ਉਮੀਦਾਂ ਨਹੀਂ ਹੈਗੀਆਂ। ਇਹ ਕਾਰਪੋਰੇਟ ਪੱਖੀ ਬਜਟ ਜਾਣਾ ਹੈਗਾ ਜਿਵੇਂ ਜਾਂਦਾ ਹੈਗਾ। ਫਿਰ ਵੀ ਬਜਟ ਦੇ ਵਿੱਚ ਅਸੀਂ ਕਹਾਂਗੇ ਖੇਤੀ ਸੈਕਟਰ ਵਾਸਤੇ ਅੱਡ ਬਜਟ ਹੋਣਾ ਚਾਹੀਦਾ ਖੇਤੀ ਸੈਕਟਰ ਨੂੰ, ਕਿਉਂਕਿ 70% ਲੋਕਾਂ ਦਾ ਢਿੱਡ ਭਰਦਾ। ਔਰ ਜਿਵੇਂ ਤੁਸੀਂ ਬਜਟ ਦੇ ਵਿੱਚ ਸਾਡਾ ਥੋੜ੍ਹਾ ਜਿਹਾ ਸਾਨੂੰ ਖੇਤੀ ਸੈਕਟਰ ਨੂੰ ਦਿੰਦੇ ਹੈਗੇ ਹੋ, ਜਿੰਨੀ ਸਾਡੀ ਆਬਾਦੀ ਆ, ਜੇ ਸਾਡੀ ਆਬਾਦੀ 70% ਦੇਸ਼ ਦੀ ਕਿਸਾਨਾਂ ਮਜ਼ਦੂਰਾਂ ਦੀ ਨਿਰਭਰ ਆ, ਤੇ 70% ਬਜਟ ਖੇਤੀ ਸੈਕਟਰ ਨੂੰ ਮਿਲਣਾ ਚਾਹੀਦਾ। ਖੇਤੀ ਸੈਕਟਰ ਤੇ 70% ਲੋਕ ਸਿੱਧੇ ਤੌਰ ਤੇ ਨਿਰਭਰ ਹੈਗੇ।